ਚੰਡੀਗੜ੍ਹ ਮੋ ਹੌਲੀਡੇ ਇਲਾਕੇ ਦੀ ਜ਼ਮੀਨ ਦੇ ਰੇਟ ਵਧਣ ਕਾਰਨ ਧੂ ਮਾਫੀਆ ਬਹੁਤ ਸਰਗਰਮ ਹੋਇਆ ਹੈ ਇਨ ਦਾ ਮੁੱਖ ਨਿਸ਼ਾਨਾ ਐਨ ਆਰ ਆਈ ਦੀਆਂ ਪ੍ਰਾਪਰਟੀਆਂ ਹਨ ਇਸੇ ਦੇ ਨਾਲ ਮਿਲਦਾ ਇੱਕ ਮਾਮਲਾ ਸੈਕਟਰ 52 ਦੇ ਐਨ ਆਰ ਆਈਸ ਫਲੈਟ ਦੇ ਮਕਾਨ ਨੰਬਰ 3075 ਵਿੱਚ ਕਰੀਬ ਡੇਢ ਸਾਲਾਂ ਤੋਂ ਕਿਰਾਏ ਤੇ ਰਹਿ ਰਹੇ ਅਨਿਲ ਚਾਵਲਾ ਦਾ ਸਾਹਮਣੇ ਆਇਆ ਜਿਸ ਦੇ ਨਾਲ ਧੂ ਮਾਫੀਆ ਦੇ ਸਰਗਰਮੀਆਂ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਦੀ ਜਾਣਕਾਰੀ ਮੁਹਾਲੀ ਫੇਸ 7 ਦੀਆਂ ਲਾਈਟਾਂ ਤੇ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਚਲਾਰੇ ਮੋਰਚੇ ਤੇ ਪ੍ਰੈਸ ਕਾਨਫਰੰਸ ਵਿੱਚ ਮੋਰਚਾ ਆਗੂਆਂ ਤੇ ਇਹ ਪੀੜਤ ਵਿਅਕਤੀ ਨੇ ਸਾਰੀ ਵਿਥਿਆ ਦੱਸੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਸਾਰੇ ਪ੍ਰੈਸ ਵਾਲਾ ਵੀਰਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਦੋਂ ਕਿ ਕਿਸੇ ਵੀ ਪੀੜਤ ਵਿਅਕਤੀ ਦੀ ਜਿਹਦੇ ਨਾਲ ਤੱਕਾਸ਼ਾ ਹੋਈ ਜਾਂ ਨਾਜਾਇਜ਼ ਤੁਸੀਂ ਉਹ ਵੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪ੍ਰਸ਼ਾਸਨ ਤੱਕ ਬਚਾਣੀ ਹੁੰਦੀ ਹੈ ਤੁਸੀਂ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ ਆਪਣਾ ਲੋਕਾਂ ਨੂੰ ਨਿਆਂ ਸਾਬਤ ਹੋਣ ਲਈ ਤੇ ਗੱਲ ਕਰ ਲਈਏ ਅੱਜ ਦੀ ਅਨੈਲੀ ਚਾਵਲਾ ਜੀ ਮੇਰੇ ਕੋਲ ਬੈਠੇ ਨੇ ਅਨੈਲੀ ਚਾਵਲਾ ਜੀ ਦਾ ਮੈਟਰ ਹੈ ਸੀ ਵੀ 152 ਸੈਕਟਰ ਚ ਐਲ ਆਈ ਜੀ ਦਾ ਮਕਾਨ ਹੈ ਸੈਕਟਰ 152 375 ਨੰਬਰ ਮਕਾਨ ਹੈ ਜਿਸ ਮਕਾਨ ਚ ਇਹ ਬੰਦਾ 1.5 ਸਾਲ ਤੋਂ ਪਿਛਲੇ 1.5 ਸਾਲ ਤੋਂ ਕਿਰਾਏਦਾਰ ਹੈ ਇਹਦੇ ਜਿਹੜੇ ਇੱਕ ਜਾਣਕਾਰ ਨੇ ਐ ਬੀਬੀ ਬੈਡਮ ਸਾਡੇ ਇਹਨਾਂ ਦੇ ਜਾਣਕਾਰ ਸੀ ਉਹਨਾਂ ਨੇ ਮਕਾਨ ਜਿਹੜਾ ਹੈਗਾ 1.5 ਸਾਲ ਪਹਿਲਾਂ ਇਹਨੂੰ ਕਿਰਾਏ ਤੇ ਦਿੱਤਾ ਸੀ ਕਿਰਾਏ ਤੇ ਜਦੋਂ ਮਕਾਨ ਅਸੀਂ ਇਹ ਦੇ ਦਿੰਦੇ ਮੁੰਡਾ ਜਦੋਂ ਕਿਰਾਇਆ 1.5 ਸਾਲ ਹੋ ਗਿਆ 1.5 ਸਾਲ ਦੇ ਕਿਰਾਏ ਦੇ ਉਹਨਾਂ ਦੇ ਜਿਹੜਾ ਹੈਗਾ ਉਹ ਸਾਰਾ ਕਿਰਾਇਆ ਜਿਹੜਾ ਹੈਗਾ ਆਨਲਾਈਨ ਜਿਵੇਂ ਕਹਿੰਦੇ ਇਹਦੇ ਚੈੱਕ ਰਹੀਂ ਇਹ ਪੇਮੈਂਟ ਦੇਣਾ ਜੀ 4000 ਰੁਪਿਆ ਕਿਰਾਇਆ ਪਰ ਉੱਥੇ ਹੋਇਆ ਕਿ ਕੱਲ ਜਿਹੜਾ ਜ਼ਬਰਦਸਤੀ ਪਰਸੋਂ ਰਾਤ ਨੂੰ 8:30 ਵਜੇ ਆ ਕੇ ਸੈਕਟਰ 52 ਚ ਇੱਕ ਵਿਅਕਤੀ ਨਾਲ ਚਾਰ ਬੰਦੇ ਲੈ ਕੇ ਆਣ ਪਛਾਤੇ ਇਹਨਾਂ ਨੂੰ ਡਰਾਉਣ ਦੇ ਧਮਕਾਉਣ ਲੱਗ ਗਏ ਤੇ ਮਾਰਨ ਦੀਆਂ ਧਮਕੀਆਂ ਦੇਣ ਲੱਗ ਗਏ ਤੇ ਉਹ ਮਕਾਨ 'ਚ ਕਬਜ਼ਾ ਕਰ ਲੈਂਦੇ ਇਹ ਬੰਦਾ ਵਿਚਾਰਾ ਸਕਿਉਰਿਟੀ ਗਾਰਡ ਹੈ ਗਰੀਬ ਵਿਅਕਤੀ ਹੈ ਇਕੱਲਾ ਰਹਿੰਦਾ ਇਹਦਾ ਨਾਂ ਮਦਰ ਹੈ ਨਾ ਫਾਦਰ ਹੈ ਨਾ ਬੇਟੇ ਨਾ ਬੱਚੇ ਨਾ ਕੋਈ ਘਰ ਵਾਲੀ ਇਹ ਇਕੱਲਾ ਹੀ ਬੰਦਾ ਸਿੰਗਲ ਰਹਿੰਦਾ ਸਿਰਫ ਗਰੀਬ ਵਿਅਕਤੀ ਹੈ ਇਹਨੂੰ ਜਦੋਂ ਡਰਾਉਣ ਦੇ ਮਾਰਨ ਦੀਆਂ ਧਮਕੀਆਂ ਦੇਣ ਲੱਗੇ ਇਹ ਮਕਾਨ ਛੱਡ ਕੇ ਸਮੇਤ ਉੱਥੇ ਆਪਣਾ ਸਮਾਨ ਛੱਡ ਕੇ ਜਿਨ੍ਹਾਂ ਨੇ ਮਕਾਨ ਦੋਇਆ ਸੀ ਖਰੜ ਤੋਂ ਮੈਡਮ ਉਹਨਾਂ ਦੇ ਘਰੇ ਚਲੇ ਗਿਆ ਉਹਨਾਂ ਨੂੰ ਦੱਸੀ ਸਾਰੀ ਗੱਲ ਤਾਂ ਸਾਰੀ ਗੱਲ ਦੱਸੀ ਇਹਦੇ ਵਿੱਚ ਕੋਈ ਤੇਜ ਕਿਰਨ ਤੇਜ ਕਿਰਨ ਤੇਜ ਕਿਰਨ ਬੰਦਾ ਹੈ ਉਹ ਕੈਨੇਡਾ ਮੇ ਰਹਤੀ ਹੈ ਹਾਂ ਉਹ ਤੇਜਕਰਨ ਦੀ ਲੇਡੀ ਸੀ ਜਿਹੜੀ ਕੁੜੀਆਂ ਗੁੱਡੀਆਂ ਸੀ ਜਿਹਦਾ ਮਕਾਨ ਸੀ ਜਿਹਨਾਂ ਨੇ ਦਿੱਤਾ ਸੀ ਤਾਂ ਜਿਹੜਾ ਬੰਦੇ ਜ਼ਬਰਦਸਤੀ ਆ ਕੇ ਕੱਲ ਵੜ ਗਏ ਜਿਨ੍ਹਾਂ ਦੇ ਆਸ-ਪਾਸੇ ਝਾਕਰੀ ਪਰ ਕਿਸੇ ਬੰਦੇ ਨੇ ਜਦੋਂ ਨਾਂ ਸੁਣਾਈ ਕਰੀ ਸਾਡੇ ਕੋਲੇ ਆਇਆ ਤਾਂ ਅੱਜ ਵੀ ਅਸੀਂ ਇੱਕ ਲਿਖਤੀ ਕੰਪਲੇਟ ਅੱਜ ਇੱਕ ਐਸਐਸਪੀ ਮਾਨਯੋਗ ਐਸਐਸਪੀ ਚੰਡੀਗੜ੍ਹ ਨੂੰ ਤੇ ਐਸਐਚਓ ਬਮਨਜਾ ਸੈਕਟਰ ਚੌਂਕੀ ਆ ਕੋਈ ਉਹਨੂੰ ਇੱਕ ਕੰਪਲੇਨ ਸਾਰੀ ਹੈ ਜਿਹੜੀ ਆਪਣੀ ਹਿਸਟਰੀ ਦੇ ਕੇ ਆਣਗੇ ਵੀ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਮਹਿੰਗੀ ਪ੍ਰਾਪਰਟੀ ਹੋਣ ਕਰਕੇ ਪਲਾਟਾਂ ਚਲਾ ਲਓ ਮਕਾਨਾਂ ਚਲਾ ਲਓ ਪਲਾਟਾਂ ਚਲਾ ਲਓ ਜੋ ਚੰਡੀਗੜ੍ਹ ਮੁਹਾਲੀ ਦੀ ਹੈ ਸਾਰੀ ਕਿ ਦਿਸ਼ਾ ਨਿਰਦੇਸ਼ ਹੈ ਕੋਈ ਬੰਦਾ ਕਬਜ਼ਾ ਕਰਕੇ ਬੈਠਦਾ ਹੈ ਕਿਸੇ ਨੂੰ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਅੱਗੇ ਪ੍ਰਸ਼ਾਸਨ ਕੋਲੇ ਕੋਈ ਸੁਣਾਈ ਨਹੀਂ ਜਲਦੀ ਜਲਦੀ ਹੁੰਦੀ ਅਸੀਂ ਤੁਹਾਡੇ ਰਾਹੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਐਸਐਚਓ ਨੂੰ ਬੇਨਤੀ ਕਰਦੇ ਹਾਂ ਸੈਕਟਰ ਬੌਂਜਾ ਵਾਲੇ ਨੂੰ ਤੇ ਐਸਐਸਪੀ ਚੰਡੀਗੜ੍ਹ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਵਿਅਕਤੀ ਨੂੰ ਨਿਆਂਇਨਸਾਫ ਦੁਆਇਆ ਜਾਵੇ ਦਾ ਸਮਾਨਦ ਹੋਇਆ ਜਾਵੇ ਤੇ ਅਸਲ ਜਿਹੜੇ ਬੰਦੇ ਹਨ ਗੁੰਡਾਗਰਦੀ ਕਰਨ ਲੱਗੇ ਸੀ ਉੱਥੇ ਉਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਉਹ ਜਿਹੜੇ ਤੁਮਾ ਕਦੀ ਕਰ ਰਹੇ ਆ ਨਾ ਕੋਪੀ ਨਹੀਂ ਹੋਊਗੀ ਉਹ ਅੱਜ ਵੀ ਉੱਥੇ ਆ ਇਹਨੂੰ ਬਾਹਰ ਕੱਢਦੇ ਆ ਇਹ ਬੰਦਾ ਡਰਦਾ ਉੱਥੇ ਮੁੜ ਕੇ ਗਿਆ ਨਹੀਂ ਇਹਨੂੰ ਕਹਿਣ ਲੱਗੇ ਤੁਸੀਂ ਇੱਕ ਕਮਰੇ 'ਚ ਰਹੇ ਹੋ ਜੀ ਅਸੀਂ ਸਾਡਾ ਕਮਰਾ ਛੱਡੋ ਫਲਾਣਾ ਕਰੋ ਪਰ ਇਹ ਡਰਦਾ ਬੰਦਾ ਇਹ ਨਹੀਂ ਗਿਆ ਵੀ ਚਾਰ ਬੰਦੇ ਰਾਤ ਨੂੰ ਮੈਨੂੰ ਕਿਸੇ ਨਾ ਕਿਸੇ ਵਕਤ ਬੇਵਕਤ ਕਿਤੇ ਮਾਰ ਨਾ ਦੇਣ ਇਹ ਮਕਾਨ ਛੱਡ ਕੇ ਆ ਗਿਆ ਤਾਂ ਸਮਾਨ ਵੀ ਸਾਰਾ ਕੁਝ ਪਿਆ ਤੇ ਘਰ ਦਾ ਘਰੇਲੂ ਜੋ ਸਮਾਨ ਹੈ ਸਾਰਾ ਉੱਥੇ ਪਿਆ ਹੈ ਉਹਨਾਂ ਕੋਲ ਸਿਕਾਣ ਵੀ ਹੈ ਪਛਾਣ ਹੈ ਕਿ ਪਛਾਣ ਹੈ ਕਿ ਨਾਂ ਹੈਗਾ ਨੰਬਰ ਹੈਗਾ ਬੰਦੇ ਦਾ ਸਾਰਾ ਕੁਝ ਹੈਗਾ ਪਹਿਲੇ ਕਦੇ ਹੀ ਉਹਨਾਂ ਨੂੰ ਮਿਲਿਆ ਪਹਿਲਾਂ ਕਦੇ ਨਹੀਂ ਪਹਿਲੀ ਵਾਰ ਦੇਖਿਆ ਆਪਣਾ ਨਾਂ ਆਪ ਦੱਸਿਆ ਖੁਦ ਆਕੇ ਵੀ ਮੇਰਾ ਫਲਾਣਾ ਨਾਂ ਹੈ ਜੀ ਆਹ ਮੇਰਾ ਜਿਹੜਾ ਹੈਗਾ ਮੋਬਾਈਲ ਨੰਬਰ ਹੈ ਦੂਜੇ ਨਾਲ ਦੇਣ ਦਾ ਨੰਬਰ ਇਹ ਮਕਾਨ ਮਾਲਕ ਵੱਲੋਂ ਵੀ ਕੋਈ ਉਹ ਐਨੀ ਨਹੀਂ ਜਾਣਦੇ ਵਕਾਲਤ ਮਕਾਨ ਮਕਾਨ ਮਾਲਕ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ ਫੋਨ ਨਹੀਂ ਮਿਲ ਰਹਾ ਕੈਨੇਡਾ 'ਚ ਬਾਹਰ ਜਿਹਦੇ ਜਿਹਦਾ ਮਕਾਨ ਸੀ ਹੋ ਸਕਦਾ ਇਹ ਬੰਦੇ ਨੇ ਕੋਈ ਇਹਦਾ ਜਿਹੜਾ ਹੈਗਾ ਫੋਨ ਚੱਕ ਲਿਆ ਹੋਇਆ ਕੋਈ ਹੋਰ ਚਲਾਕੀ ਹੋਈ ਚੁਸਤੀ ਉਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪੜਤਾਲ ਦਾ ਵਿਸ਼ਾ ਹੈ ਪਰਸ ਨੇ ਦੇਖਣਾ ਵੀ ਉਹ ਕੀ ਹੋ ਸਕਦਾ ਕੀ ਇਹ ਪਿਛਲੇ ਡੇਢ ਸਾਲ ਤੋਂ ਰਹਿ ਰਿਹਾ ਹੈ ਡੇਢ ਸਾਲ ਦੇ ਕਰਾਇਦੇ ਰਹੇ ਕਰਾਇਆ ਦੇ ਰਿਹਾ ਕਰਾਇਆ ਵੀ ਉਹਨਾਂ ਦੇ ਅਕਾਊਂਟ 'ਚ ਪੈਂਦਾ ਜਿਹੜੀ ਕੁੜੀ ਦਾ ਨਾਮ ਲੈ ਰਹੇ ਆ ਇਹ ਬੇਟੀ ਦਾ ਉਹਦੇ ਫਾਦਰ ਦੇ ਅਕਾਊਂਟ 'ਚ ਕਰਾਇਆ ਜਾਂਦਾ ਉਹਦੀਆਂ ਸਾਰੀਆਂ ਨਾਲ ਇਹਦੇ ਕੋਲ ਡਾਕੂਮੈਂਟ ਹੈਗੇ ਜਿਹੜਾ ਆਨਲਾਈਨ ਇਹਨੇ ਪੈਸਾ ਪਾਇਆ चेक ਰਹੀਂਗੇ ਜਿਹੜੇ ਅਕਾਊਂਟ ਤੇ ਗਏ ਉਹਦੇ ਸਾਰੇ ਸਾਰੇ ਦੇ ਕਲਰ ਕਾਰਡ ਮਕਾਨਾਂ ਦੇ ਨਾਂ ਤੇ ਸਾਰਾ ਕੁਝ ਤੀਜੇ ਬੰਦੇ ਕੌਣ ਨੇ ਫਿਰ ਤੀਜੇ ਬੰਦੇ ਪਤਾ ਨਹੀਂ ਕੌਣ ਹੈ ਕੌਣ ਨਹੀਂ ਕਹਿੰਦਾ ਮੈਂ ਤਾਂ ਜਾਣਦਾ ਨਹੀਂ ਹੈ ਕੌਣ ਆ ਕੇ ਬੈਠ ਕੇ ਕੌਣ ਨਹੀਂ ਜੇ ਮੈਂ ਬੋਲਦਾ ਚੱਲਦਾ ਛੇ ਤਾਂ ਮਾਰ ਦਿੰਦੇ ਇਹ ਸ਼ੁੱਕਰਵਾਰ ਕੋ ਰਾਤ ਨੂੰ 8:30 ਚਾਰ ਬੰਦੇ ਆਏ ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਕੈਨੇਡਾ ਸੇ ਆਇਆ ਹੋਇਆ ਹੈ ਉਹ ਜਿਸ ਦਾ ਨਾਮ ਬੱਟੀਆ ਮੇਰੇ ਕੋਈ ਬਾਤ ਹੈ ਪਤਾ ਤਲਾਕ ਕਿ ਉਹ ਵहां से ਕੈਨੇਡਾ ਸੇ ਆਇਆ ਹੋਇਆ ਹੈ ਔਰ ਕੱਤ ਕਿ ਮੇਰੇ ਕੋ परला रूम मेरा एक खाली सगा कहते अपना मेरे को धक्का मार के ना अंदर आ गए कहते अपना रूम दुखा मैंने कहा रूम कोई भी नहीं है खाली फिर कहते कि अंदर घुस के कहते ये रूम फिर मैंने कहा देख लो जो है फिर वो वहाँ रहने लगे रा रात को मेरे को शराब भी पिलाई मेरे को कुछ होश नहीं सी फिर सुबह पल्ले रूम में वो रहने लग गए बट्टी और तीन बंदे बाहर पटियाला में गए रहते हैं भट्टे खट्टे सी फिर मैं उनके सामने कुछ बोला नहीं फिर मैं वहाँ से बाहर निकल गया फिर निकल के मैंने जो खैर में आते रहते हैं उनको बताया कि ऐसे ऐसे बात है फिर कोई लोटक पैसा कोई खोता नहीं नहीं पैसा लिया उन्होंने फिर वो फिर बाद में मैंने बट्टी से बात की कहते मारे कहते पहले पैसे पाओ फिर हम तुमको तो अंदर आने देंगे कितने आठ हजार पाए मैंने उसके किसके, किसके अकाउंट में उसके साथ जो बंदा आया था पटियाला से आया था वो उसके खाते में पाया है उसका सारा मेरा ट्रांसफर किया पैसा है और फिर वो कहता कि पहले पैसे पा दो बाद में तू आम तकवान देंगे उसके बाद वो फोन कोई जवाब नहीं दे रहे किन्ना नंबर बताया 375 सेक्टर 52 चंडीगढ़ ਤੁਸੀਂ ਅਣਜਾਣ ਬੰਦੇ ਨਾਲ ਸ਼ਰਾਬ ਦੀ ਮਕਾਨੀ ਲਈ ਬੈਠੇ ਮੈਂ ਮਨਾ ਕਰ ਰਿਹਾ ਸੀ ਗਾ ਲੇਕਿਨ ਉਹ ਫਿਰ ਵੀ ਜ਼ਬਰਦਸਤੀ ਕਰ ਰਹੇ ਸੀ ਕਿ ਬੈਠ ਜਾ ਪੀ ਪੀ ਹੁਣ ਕੀ ਕਰਦੇ ਹਟੇ ਤੁਸੀਂ ਕਹਿੰਦਾ ਉਹਨਾਂ ਨੂੰ ਮੈਂ ਇਕੱਲਾ ਬੰਦਾ ਸਾਥ ਨਹੀਂ ਹੋਈ ਮਾਪੇ ਭੈਣੇ ਹਾਂ ਇਕੱਲੇ ਬੰਦੇ ਦੇਖੋ 3 4 ਬੰਦੇ ਟਿਕਟ ਲੈਣਗੇ ਤਾਂ ਮੈਂ ਮੈਂ ਤਾਂ ਫਿਰ ਮਜਬੂਰ ਚ ਕੋਈ ਜਾਨੀ ਟਰੱਕ ਮਂਗਾ ਕੇ ਟਰੱਕ ਮਂਗਾ ਕੇ ਹਾਂ ਜੀ ਭਲਾਈ ਐਸੇ ਵੀ ਅਕਾਊਂਟ ਜਿਮਾ ਵੀ 8000 ਸਾਥ ਵਿੱਚ ਇੱਕ ਲੇਡੀ ਹੈ ਕਮਲੇਸ਼ ਉਹ 1.5 ਸਾਲ ਪਹਿਲੇ ਮੇਰੇ ਰੂਮ ਮੈਂ ਆਉਂਦੀ ਸੀ ਖਾਣਾ ਖੂਣਾ ਬਣਾਉਂਦੀ ਸੀ ਉਹ ਇਹ ਸਾਰਾ ਵੇਦ ਕੈਨੇਡਾ ਮੈਂ ਇਸ ਭੱਟੀ ਕੋ ਬੋਤਾਤੀ ਸੀ ਜਿਹੜੀ ਮੇਨ ਮਾਲਕ ਹੈ ਨੇ ਉਹਨੇ ਭੱਟੀ ਬਾਰੇ ਕੋਈ ਤੁਹਾਨੂੰ ਫੋਨ ਕੀਤਾ ਜਾਂ नहीं वो तो बल्कि ये घर थी जब तक मैं हूं तब तक तुम इसी मकान में ही रहना उसका ये इच्छा थी की उनका कोई रिश्तेदार थोड़े कर रिश्तेदार नहीं उसका कोई यहां पे एक भाई है काका एक बारी मैंने उसको भी 4000 पेमेंट की मालकिन के कहने हां मालकिन के कहने से ये कहना है इसका भी जो गुड्डागर्दी शर्याम शहर में हो रही है जिथे प्रशासन ਪੁਰਸ ਜਾਗੁਰੂ ਕੇ ਸਰਕਾਰਾਂ ਬੈਠੀਆਂ ਨੇ ਸਾਡੇ ਐਮਪੀ ਬੈਠੇ ਨੇ ਐਮਐਲਏ ਬੈਠੇ ਨੇ ਸਰਕਾਰਾਂ ਚ ਜਿਹੜੀ ਗੁੰਡਾਗਰਦੀ ਇਹ ਤਾਂ ਇੱਕ ਗਰੀਬ ਕੀ ਕਰੂਗਾ ਇੱਥੇ ਤਾਂ ਪਰਿਵਾਰ ਪਰਿਵਾਰਾਂ ਨਾਲ ਜਿਹੜੀ ਇਹ ਤਕੇਸ਼ਾਈ ਹੋ ਰਹੀ ਸ਼ਰਿਆਮ ਕਤਲ ਹੋ ਰਹੇ ਵੱਡੇ ਜਾ ਰਹੇ ਹਰ ਰੋਜ਼ ਜਿਹੜੀਆਂ ਮੈਂ ਕਹਿੰਦਾ ਪੰਜਾਬ ਦੀ ਗੱਲ ਕਰ ਲਓ ਚੰਡੀਗੜ੍ਹ ਦੀ ਕਰ ਲਓ ਹਰ ਰੋਜ਼ ਉਹ ਦਿਨ ਖਾਲੀ ਨਹੀਂ ਹੈ ਜਿੱਦਾਂ 2-4 ਮਾਰਡਰ ਨਾ ਹੋਣ ਜਿੱਦਾਂ 2-4 ਕਤਲ ਨਾ ਹੋਣ ਉਹ ਕੋਈ ਵੀ ਜਿਹੜਾ ਆਇਆ ਦਿਨ ਖਾਲੀ ਨਹੀਂ ਜਾਂਦਾ ਇਸ ਕਰਕੇ ਜਿਹੜਾ ਗਰੀਬ ਲੱਗਦੀ ਹੈ ਇਹ ਡਰ ਗਿਆ ਵੀ ਜੇਕਰ ਮੈਂ ਕੋਈ ਗੱਲਬਾਤ ਕਰੀ ਉਠਣ ਬੈਠਣ ਵਾਲੀ ਆ ਬੋਲਣ ਵਾਲੀ ਸ਼ਾਇਦ ਕਿਤੇ ਮੈਨੂੰ ਮਾਰ ਨਾ ਦੇਵੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ